ਇਹਨੂੰ ਕੋ ਸਾਡੇ ਕੋਲ ਕਿ ਨੀਵੇਂ ਥਾਂ ਦਾ ਤੋਲ ਵੇਲੇ ਤਾਂ ਫਿਰ ਜ਼ਿਮੀਂਦਾਰ ਦੇਖਦਾ ਹੋਊਗਾ ਵੀ ਉੱਚਾ ਹੈ ਕਿ ਨੀਵਾਂ ਹੈ, ਤੇ ਹਜੇ ਵੀ ਪਿੱਛੋਂ ਨੀਵਾਂ ਹੈ।
ਲਿਆਓ ਬੱਟੇ ਕਿੱਥੇ ਦੇ ਲਾਓ।
ਇਹ ਹਰ ਵਾਰ ਛੇੜਦੇ ਹੋ, ਛੋੜਦੇ
ਛੱਡ ਦੇ,
ਇਹਨੂੰ ਸੈੱਟ ਕਰਨਾ ਪੈਂਦਾ।
ਹੈ?
ਕੋਈ ਗੱਲ ਨਹੀਂ, ਪਹਿਲਾਂ ਦੱਸ ਦੀ। ਆਹ ਵੇਖੋ ਨਾ ਜੀ, ਥੱਲੇ ਥੋੜਾ ਜਿਹਾ ਲੱਗਦਾ, ਇਹਨੂੰ ਸੈੱਟ ਕਰਨਾ ਪੈਂਦਾ, ਕਰ ਸੈੱਟ ਹੋਣਾ।
ਨਹੀਂ, ਪਹਿਲਾਂ ਪਹਿਲਾਂ ਸੈੱਟ ਕਰਕੇ ਨਹੀਂ ਤੋਲਿਆ?
ਸੈੱਟ ਜਦੋਂ ਹਿਲਾਊਗਾ ਨਾ ਕੰਡਾ, ਉਦੋਂ ਸੈੱਟ ਕਰਨਾ ਪੈਂਦਾ।
ਥਾਂ ਥਾਂ ਬਦਲੀ ਹੋ ਜਾਂਦਾ।
ਇਹ ਰੱਖੇ ਕਿਉਂ ਤੁਸੀਂ? ਡਿਜੀਟਲ ਕਿਉਂ ਨੀ ਲੈਂਦੇ ਹੁਣ? ਇਹ ਤਾਂ ਐਵੇਂ ਹਰ ਵਾਰੀ ਸੈੱਟ ਤੁਹਾਡੇ अभी कब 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 तो लगाया तूने?
ਜ਼ਿਮੀਂਦਾਰ ਨੂੰ ਪਤਾ ਹੁੰਦਾ, ਜ਼ਿਮੀਂਦਾਰ ਨੂੰ ਬੁਲਾ ਕੇ ਨਾਲ ਕਰਦਾ।
कुछ नहीं पता होता जिम्मेदार को, जैसे घुमा देते हो आप वैसे घूम जाता है बेचारा। अब कब से कभी इधर कर रहे हो, कभी उधर कर रहे हो। नहीं नहीं, इतना कैसे इसको इतना छेड़ा ही क्यों? कौन है ठेकेदार?
इतना छेड़ना ही पड़ता है।
किधर ठेकेदार कौन है?
नहीं,
तू ठेकेदार है? तो इतना कैसे इसको चूड़ी इतनी
फिर वैसा ही हो जाएगा, फिर उसको मिलाना पड़ता है।
कहाँ आपने यही तो पढ़ा था है?
ਮੈਡਮ, ਹਰੇਕ ਵਾਰੀ ਸੈੱਟ ਕਰਨਾ ਪੈਂਦਾ ਜੀ ਕੰਡਾ ਜਦੋਂ ਹਿੱਲ ਜਾਂਦਾ ਨਾ ਕੰਡਾ, ਜਦੋਂ ਦੂਸਰੀ ਵਾਰੀ ਵੀ ਆਪਾਂ ਨਾ ਚੱਲਣਾ ਵਾ ਕਿਤੇ ਵੱਖਰੀ ਜਗ੍ਹਾ ਜਾਣਾ,
सेट करना
ਆ ਜਾਓ ਅੱਗੇ, ਲਿਆ ਕੇ ਕਰੇ ਲਿਆ, ਲਿਆ ਅੱਗੇ ਲਿਆ, ਛੱਡ ਦੋ।
ਇਹ ਜਿੱਦਾਂ ਹਰੇਕ ਵਾਰੀ ਸੈੱਟ ਕਰ। ਇਹਦੇ ਪਹਿਲਾਂ ਟਾਇਰ ਦੇਖਣੇ ਸਾਰੇ ਲੱਗਦੇ ਆ ਨਾ, ਨੀਚੇ ਲੱਗਦੇ
ਨਹੀਂ ਨਹੀਂ, ਇੱਕ ਮਿੰਟ, ਲੱਗਦੇ ਸਾਰੇ ਚਾਰ, ਸਾਰੇ ਲੱਗ ਗਏ ਟਾਇਰ।
ਜਿੱਦਾਂ ਆਹ ਘੁੰਮਦਾ, ਜਿੱਦਾਂ ਆਹ ਘੁੰਮਦਾ, ਘੁੰਮਦਾ ਹੀ ਲੱਗਦਾ ਹੁੰਦਾ। ਹਰੇਕ ਵਾਰੀ ਸੈੱਟ ਕਰਨਾ ਪੈਂਦਾ ਜੀ ਇਹ ਕੰਡਾ। ਹੋ ਗਿਆ ਹੁਣ ਇੱਥੇ।
ਇਹ ਡਿਜੀਟਲ ਕਿਉਂ ਨਹੀਂ ਰੱਖਦੇ ਕੰਡੇ? ਅੱਛਾ, ਹੁਣ ਦੱਸ
ਹੁਣ ਇਹਨੂੰ ਇੱਥੋਂ ਦੇਖਣਾ, ਸੈੱਟ ਕਰਨਾ ਇਹਨਾਂ ਨੂੰ, ਪਰ ਰੀਸੈੱਟ ਹੋ ਜਾਏ।
ਹੈ।
फर्क हो गया ना,
अभी तो सेट किया।
ਨਹੀਂ, ਇਹਨੂੰ ਜੀ ਇੱਥੋਂ ਸੈੱਟ ਕਰਨਾ ਪੈਣਾ।
अभी फर्क हो गया ये।
ਇੱਥੋਂ ਕਹਿੰਦੇ ਪਾਗਲੋ, ਸੈੱਟ ਕਰੋ ਪਿੱਛੇ। ਹਾਂ ਹਾਂ, ਹੁਣ ਦੇਖੋ, ਚਲ ਹੋ ਗਿਆ ਨਾ ਜੀ। ਉਹ ਤੋਂ ਪਹਿਲਾਂ ਵੀ ਦੇਖਿਆ ਕਿਸੇ ਨੇ।
ਇੱਥੋਂ ਇਹ ਜੇ ਉਹੀ ਫਰਕ ਨਾ ਆ, ਇੱਥੋਂ ਫਰਕ ਕੱਢਣ ਲਈ ਹੈ ਜੀ। ਇੱਥੋਂ ਇਹਦੀ ਸੈਟਿੰਗ ਹੈ, ਇੱਥੋਂ ਇਹਨੂੰ ਸੈਂਟਰ 'ਚ ਕਰਨਾ ਪੈਣਾ ਇਹਦਾ ਸੈਂਟਰ 'ਚ ਇੱਥੋਂ।
ਨਹੀਂ, ਪਰ ਇੰਨੀ ਸੈਟਿੰਗ ਨਹੀਂ ਨਾ ਹੁੰਦੀ, ਉਨੀ ਇੱਕੀ ਦਾ ਫਰਕ ਪੈਣਾ ਇਧਰੋਂ ਇੱਧਰ।
ਥੋੜਾ ਜਿਹਾ ਪੈ ਜਾਂਦਾ ਫਰਕ ਹਰੇਕ ਵਾਰੀ ਜੀ। ਜਗ੍ਹਾ ਦਾ ਨਾ ਦੇਖ ਕੇ ਬੈਲੈਂਸ ਕਰਕੇ ਫੇਰ ਇਹਨੂੰ ਸੈਟਿੰਗ ਕਰਦੇ।
ਹੁਣ ਤੁਹਾਡਾ ਸੈੱਟ ਆ?
ਬੱਟੇ ਰੱਖੋ, ਬੱਟੇ ਰੱਖੋ।
ਇੱਕ ਮਿੰਟ, ਹੁਣ ਤੁਹਾਡਾ ਸੈੱਟ ਹੈ? ਸੈਂਟਰ 'ਚ ਤਾਂ ਹੈ ਨਹੀਂ ਅਜੇ ਵੀ।
ਹੁਣ ਸੈਂਟਰ 'ਚ ਨਹੀਂ ਕਰ, ਸੈਂਟਰ 'ਚ ਵੀ ਲਓ, ਐ ਸੈਂਟਰ ਕਰ।
ਇਹ ਬਹੁਤ ਕੰਪਲਿਕੇਟਡ ਮਸਲਾ ਹੈ ਬਈ, ਇਹ ਤਾਂ ਡਿਜੀਟਲ ਕੰਡੇ ਚਾਹੀਦੇ ਆ। ਇੰਸਪੈਕਟਰ ਸਾਹਿਬ, ਮਾਰਕਫੈੱਡ ਦੇ ਸੀਗੇ ਡੀਐਮਸੀ, ਇੱਥੇ ਕਿੱਥੇ ਗਿਆ ਡੀਐਮ ਸਾਹਿਬ?
ਜੀ ਮੈਮ ਜੀ?
ਆਓ ਜੀ।
ਜੀ ਲੱਗ ਗਏ।
ਵੀ ਇਹ ਕੰਮ ਖਤਰਨਾਕ ਆ, ਇਹ ਠੀਕ ਨਹੀਂ ਹੈਗਾ। ਇਹ ਜ਼ਿਮੀਂਦਾਰ ਦੇ ਨਾਲ ਨਾ ਧੋਖਾ ਆ, ਇਹ ਕੰਡੇ ਜ਼ਿਮੀਂਦਾਰ ਨਾਲ ਧੋਖਾ ਆ।
ਹਾਂਜੀ, ਉਹਨਾਂ ਨੇ ਕੱਢਣੇ
ਦੇਖੋ, ਕਿਸੇ ਮੇਰੀ ਗੱਲ ਸੁਣ, ਅਸੀਂ ਇਹ ਨਹੀਂ ਕਹਿੰਦੇ ਕਿ ਆੜ੍ਹਤੀਆਂ 'ਚ ਕੋਈ ਬੇਈਮਾਨੀ, ਅਸੀਂ ਇਹ ਕਹਿੰਦੇ ਹਾਂ ਜਿਹੜੇ ਬੰਦੇ ਇਹਨਾਂ ਨੇ ਲਾਏ, ਇਹਨਾਂ ਨੂੰ ਸਿਰਦਰਦੀ ਆ ਕੋਈ, ਕਿਉਂ ਕਰਨਗੇ ਇੰਨੀ ਵਾਰ ਸੈੱਟ ਇਹ? ਔਰ 2-2 ਮਿੰਟ ਬਾਅਦ ਕਰ ਲਈ ਸੈੱਟ ਕਰਨ। ਮਤਲਬ ਅੱਜ ਹੁਣ ਇੱਥੇ ਖੜਾ ਆ ਬੋਰੀ ਤੁਹਾਡੀ ਤੇ ਸਾਡੀ ਢੇਰੀ ਵੱਧ ਗਈ, ਉਹਨਾਂ ਨੇ ਚੱਕ ਕੇ ਇਹਨੂੰ ਖਿੱਚ ਕੇ ਗਾਂਹ ਲੈ ਜਾਣਾ।
ਹਾਂਜੀ, ਜਦੋਂ ਅਗਲੀ ਜਗ੍ਹਾ
ਕੌਣ ਸੈੱਟ ਕਰਦਾ ਹਰ ਵਾਰੀ?
ਡਿਜੀਟਲ ਦਾ ਵੀ ਇਦਾਂ ਹੀ, ਇੱਕ ਵਾਰ ਇੰਸਟਾਲ ਕਰਤਾ, ਉੱਥੇ ਹਿੱਲੇ ਨਾ, ਫੇਰ ਸਹੀ ਕੰਮ ਕਰਦੇ ਆ।
ਉਹ ਇਹ ਚਲੋ ਕੁਛ ਤਾਂ ਪਤਾ ਹੁੰਦਾ ਨਾ, ਦਿਖਦਾ ਤਾਂ ਹੈ ਹੀ ਹੈ ਨਾ ਆਪਾਂ ਨੂੰ।
ਡਿਜੀਟਲ ਦਾ ਹੀ ਆ।
ਇਹ ਚ ਤਾਂ ਇਹ ਅੱਧੀ ਦੁਨੀਆ ਨੂੰ ਦੁੱਧ ਹੀ ਨਹੀਂ ਸਮਝ ਆਉਂਦਾ ਇਹ। ਹੁਣ ਤੁਸੀਂ ਦੇਖੋ, 1 ਫੁੱਟ ਅਸੀਂ ਕੰਡਾ ਹਟਾਇਆ, ਉਹਨੂੰ ਫੇਰ ਸੈੱਟ ਕਰਨਾ ਪੈ ਗਿਆ।
ਮੈਂ ਜਦੋਂ ਵੀ ਕਰੋਗੇ
ਨਹੀਂ, ਮੇਰੀ ਗੱਲ ਸੁਣੋ, ਉੱਥੇ ਪੂਰੇ ਟਾਇਰ ਉਹਦੇ ਥੱਲੇ ਹੀ ਸੀਗੇ। ਅੱਛਾ, ਅਸੀਂ ਉਹਨੂੰ 1-2 ਫੁੱਟ ਅੱਗੇ ਕਰ ਲਿਆ, ਟਾਇਰ ਫੇਰ ਵੀ ਥੱਲੇ ਲੱਗੇ ਹੋਏ ਆ, ਉਹ ਫੇਰ ਸੈਟਿੰਗ ਕਰਨੀ ਪੈ ਗਈ। ਪਹਿਲਾਂ ਅਸੀਂ 3 ਫੁੱਟ ਪਿੱਛੇ ਕੀਤਾ ਆ, ਤਾਂ ਮੈਨੂੰ ਕੋਈ ਲੱਗਦਾ ਉਹਨੇ 6 ਚੂੜੀਆਂ ਕੀਤੀਆਂ ਵਾ ਸੈਟਿੰਗ। तू जो मुस्कुरा रहा है ना, मुझे पता है कहाँ से मुस्कुरा रहा है तू।
वो करना ही पड़ता, अगर 10 बोरा करके।
तो वो इसीलिए बोल रहे हैं ना, क्यों करना ਪੈਂਦਾ भाई बार बार इसको डिजिटल कैमरा, इसको आप रेकमेंड करो भाई, ਤੁਸੀਂ ਰეკਮੈਂਡ ਕਰੋ ਇਹਨੂੰ ਕਿ ਵੀ ਡਿਜੀਟਲ ਕੰਡਿਆਂ ਦੀ ਸ਼ੁਰੂਆਤ ਕਰ ਲਈਏ, ਕਦੀ ਤਾਂ ਕਰਨੀ ਪੈਣੀ ਆ।
ਕੱਲ ਮੀਟਿੰਗ ਹੋਈ ਡੀਐਮਐਸ ਨਾਲ ਗੱਲ
ਲਿਆਓ ਤੋਲ ਰੱਖੀਏ ਇੱਕ ਉੱਪਰ, ਪਹਿਲਾਂ ਕੰਡਾ ਰੱਖ,
ਰੱਖ ਰੱਖ ਬੋਰੀ ਰੱਖ, ਬੱਟੇ ਰੱਖ ਪਹਿਲਾਂ 50
ਬੱਟੇ ਲਾਓ ਬੱਟੇ।
ਮਟਾ ਲਿਆ ਬਜਾ ਕੇ ਲਵਾਲਾ
50 60।
ਰੱਖੋ।
ਬੋਰੀ ਦਾ ਵੇਟ, ਬੋਰੀ ਦਾ ਵੇਟ ਵੀ ਬੰਨ ਵੀਰ ਬੋਰੀ।
ਹਾਂਜੀ ਹਾਂਜੀ।
ਕੋਈ ਨਹੀਂ, ਆ ਜਾਊਗਾ ਆਪੇ ਹੀ,
ਦੱਸ ਦਿੰਦਾ।
ਚਲੋ ਬੇਟਾ।
ਆ ਜਾਊਗਾ, ਕੋਈ ਨਹੀਂ। ਉਠਾ ਰੱਖੋ ਇਸਕੋ, ਬੋਰੀ ਦਾ ਤਾਂ ਆਪੇ ਆ ਜਾਊਗਾ। ਛੋੜ ਦੇ, ਸਹੀ ਕਰਕੇ ਪਿੱਛੇ ਜਾ, ਕਰੋ
ਬੜਾ ਪਿੱਛੇ ਹੋ ਜਾ।
ਉਹਨੂੰ ਕਰ ਸਹੀ, ਕਰ ਸਹੀ।
ਇਹਨੂੰ ਸੈੱਟ ਹੁਣ। ਹੁਣ ਕਰ, ਤੇਰੀ ਸੈਟਿੰਗ ਦਾ ਪਤਾ ਲੱਗੇ। 50, 700, 800,
700। 800 ਨਾ।
800 ਹਜੇ ਵੀ ਜਾ ਰਿਹਾ, ਉਹ ਉੱਪਰ ਹੈ ਥੋੜਾ, ਅੱਗੇ ਕਰ ਇਹਨੂੰ ਥੋੜਾ ਜਿਹਾ।
ਹੋਣਾ ਕਿੰਨਾ ਚਾਹੀਦਾ ਜੀ?
ਸੈਂਟਰ 'ਚ ਨਹੀਂ ਹੈਗਾ ਤੇਰਾ, ਅੱਗੇ ਕਰ ਇਹਨੂੰ।
700 या 700।
इधर नहीं, इधर ऊपर जा रहा है।
ਹੂੰ ਹੂੰ।
एक मिनट छोड़ दे, अभी आने दे। कितना है ये? कितना है?
ਬੋਲ ਦੇ।
800 ग्राम।
हाँ, तो क्यों है 800 ग्राम?
700 तोल दे हैं।
700 क्यों तोलते हैं?
600 तो बोला, 600।
600 तोलना।
600 ਤੋਲਣਾ।
200 ग्राम कनक का मतलब समझता है?
वो तो समझते हैं।
कैसे समझता है तू? 200 ग्राम कनक कितने की है?
ज्यादा है 200 ग्राम।
हैं? कितने की है 200 ग्राम? मॉइस्चर चेक करो इसी कनक का पहले, इस पे कनक आ रही है।
गिनने से होगा।
उठा इसको एक और आप इसको रखो, ये वाली। कब किया तोल इसका?
ਸੀ BilgaNews Online channel. ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।